ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵਲੌਗ ਵੇਖਣ ਲਈ ਤੁਹਾਡਾ ਧੰਨਵਾਦ। ਸਾਡੇ ਪਿਛਲੇ ਵਲੌਗਾਂ ਨੂੰ ਬਹੁਤ ਪਿਆਰ ਦਿੰਦੇ ਆ। ਅੱਜ ਵਲੌਗ ਮੈਂ ਸ਼ੁਰੂ ਕਰਨ ਲੱਗੀ ਆ। ਅੱਜ ਮੈਂ ਗੁੱਗੂ ਤੇ ਛਾਪਾ ਮਾਰਨ ਚੱਲੀ ਆ। ਖੇਤ ਦੇ ਵਿੱਚ ਕੀ ਕਰਦਾ ਕੀ ਨਹੀਂ ਕਰਦਾ, ਉੱਥੇ ਵਾਧੂ ਬੰਦਿਆਂ ਨੂੰ ਬਿਠਾ ਬਿਠਾ ਕੇ ਮੁੜ ਕੇ ਮੇਰੇ ਨੂੰ ਗਾਲਾਂ ਕੱਢਣ ਤੇ ਆ ਜਾਂਦਾ ਵਾ।
ਇੱਥੇ ਫੋਨ ਕਰਦਾ ਇੰਨੇ ਗਲਾਸ ਚਾਹ ਭੇਜ ਦੋ ਇੰਨੇ ਗਲਾਸ ਉਹ ਭੇਜ ਦੋ ਰੋਟੀਆਂ ਭੇਜ ਦੋ ਇਹ ਕਰ ਦੋ ਵੇਖਣਾ ਉੱਥੇ ਜਾ ਕੇ ਕੀ ਕਰਦੇ ਆ।
ਟੱਪਦਾ ਫਿਰ ਆਣ ਕੇ ਫੋਨ ਕਰ ਕਰਕੇ ਹੁਣ ਮੈਂ ਚਾਹ ਰੋਟੀ ਉਹਦੇ ਲਈ ਲੈ ਕੇ ਚੱਲੀ ਆ ਤੇ ਮੈਂ ਜਾ ਕੇ ਵੇਹਨੀ ਆ ਖੇਤ ਦੇ ਵਿੱਚ ਕੀ ਕਰਦਾ ਕੀ ਨਹੀਂ ਕਰਦਾ, ਉਹਨੇ ਪੱਠੇ ਬੀਜੇ ਆ ਜਾਂ ਨਹੀਂ ਬੀਜੇ ਕੀ ਬਣਾਇਆ ਕੀ ਨਹੀਂ ਕੀਤਾ।
ਹਾਂ
ਜੀ ਤੁਸੀਂ ਦੇਖ ਸਕਦੇ ਆ ਅਸੀਂ ਘਰੋਂ ਤੁਰ ਪਏ ਆ।
ਹਾਂ ਮੰਮੀ ਤਾਂ ਸਕੂਟਰੀ ਤੇ ਜਾਂਦੀ ਸੀ ਅਸੀਂ ਇਹਨੂੰ ਕਿਹਾ ਚੱਲ ਸਕੂਟਰੀ ਤੇ ਰਹਿਣ ਦੇ।
ਅਸੀਂ ਸਾਰਾ ਸਾਜ ਸਮਾਨ ਚੱਕ ਲਿਆ ਮੰਮੀ ਮੈਨੂੰ ਕਹਿੰਦੀ ਆਪਾਂ ਦੋਵੇਂ ਜਣੇ ਸਕੂਟਰੀ ਤੇ, ਮੈਂ ਕਿਹਾ ਵੱਟੋ ਵੱਟ ਗਈਆਂ, ਬਾਵਾ ਟਾਈਮ ਹੋ ਗਿਆ ਚਲਾਈ ਨੂੰ, ਕਿਤੇ ਮੁੱਦੀਆਂ ਨਾ ਪਈਆਂ ਹੋਈਆਂ ਉੱਥੇ ਕਿਹਣ ਚੱਕਣਾ ਵੀ ਨਹੀਂ।
ਹਾਂ ਤੇ
ਮੰਮੀ ਮੈਂ ਉਹਨੂੰ ਕਹਿੰਦੀ ਨਾ ਕੋਈ ਨਾ ਮੂਦੀਆਂ ਪਈਆਂ ਨੇ, ਆਪਾਂ ਦੋਨੇ ਹੀ ਬਹਿਣਾ।
ਮਾਂ ਕੋਈ ਨੀ ਆਪਾਂ ਫਿਰ ਦੋਵੇਂ ਹੀ ਪਵਾਂਗੇ ਫੇਰ ਕੀ, ਅੱਗੇ ਵੀ ਬੜੀਆਂ ਟਪੂਸੀਆਂ ਲਾਉਂਦੀਆਂ ਰਹੀਆਂ ਸਕੂਟਰੀ ਤੇ ਤਾਂ ਅਸੀਂ ਤੇ ਚੱਲ ਜੇ ਇੱਕ ਅੱਧੀ ਟਪੂਸੀ ਹੋਰ ਲੱਗ ਜਾਂਦੀ।
ਆ ਹੋਰ ਮੰਮੀ ਵੇਖੀ ਮੇਰੇ ਟਪੂਸੀ ਟਪੂਸੀ ਲਵਾਉਣ ਨੂੰ ਫਿਰਦੀ ਸੀ ਮੰਮੀ ਮੇਰੀ, ਮੈਂ ਕਿਹਾ ਨਹੀਂ
ਹੈਂ
ਇਸ ਲਈ ਨਹੀਂ ਆਪਾਂ ਗੱਡੀ ਤੇ ਹੀ ਜਾ ਕੇ ਵੇਖਾਂਗੇ ਉੱਥੇ ਕੀ ਭਾਅ ਤੋਲਦੀ
ਆਪਾਂ ਗੱਡੀ ਤੇ ਜਾਵਾਂਗੇ। ਹਾਂ ਤੇ ਵੇ ਸਾਨੂੰ ਰਾਹ ਨਹੀਂ ਸੀ ਪਤਾ ਸੀ, ਗੁਰਵਿੰਦਰ ਨੂੰ ਨਾਲ ਲੈ ਕੇ।
ਹੁਣ ਉਹਨੂੰ ਵੇਹਦੇ ਆ ਨਾ ਤੜਕੇ ਦਾ ਗਿਆ ਉਹਨੇ ਕੀ ਕੀਤਾ ਕੀ ਨਹੀਂ
ਗੁਰਵਿੰਦਰ ਤੈਨੂੰ ਪਤਾ ਨੀ ਕਿੱਧਰ ਨੂੰ ਜਾਣਾ ਆਪਾਂ ਕਿਹੜੀ ਮੋਟਰ ਤੇ ਆ?
ਹਾਂ ਹਾਂ ਰਾਹ ਤਾਂ ਮੈਨੂੰ ਪਤਾ ਪਤਾ ਵਾ।
ਤੇ ਫੇਰ ਹੁਣ ਕੋਈ ਨਹੀਂ, ਆਪਾਂ ਜਾ ਕੇ ਅੱਜ ਨਾ ਉੱਤੇ ਉਹਨੂੰ ਵੇਹਨੇ ਆ ਵੀ ਕੀ ਕਰਦਾ ਪਿਆ ਕੀ ਨਹੀਂ ਕਰਦਾ ਫੋਨ
ਚੱਲ ਬਸ ਫਿਰ ਹਾਂ
ਠੀਕ ਹੈ
ਤਾਂ ਕਰਕੇ ਕਹਿਤਾ ਵੀ ਮੇਰੇ ਪਰੌਂਠੇ ਘੱਲ ਦੋ ਤੇ ਮੇਰੀ ਚਾਹ ਘੱਲ ਦੋ ਤੇ ਮੇਰੀ ਕੌਫੀ ਘੱਲ- ਨਾ ਚਾਹ ਨਹੀਂ ਕੌਫੀ ਘੱਲੋ ਮੇਰੀ ਮੇਰੇ ਲਈ ਪਰੌਂਠੇ ਘੱਲੋ, ਮੇਰੇ ਲਈ ਕੌਫੀ ਘੱਲੋ।
ਹਾਂ
ਹੁਣ ਵੇਹਨੇ ਆ ਨਾ ਜਾ ਕੇ ਕੀ ਪਰੌਂਠਿਆਂ ਦਾ ਰੰਗ ਲਾਇਆ ਤੇ ਕੀ ਨਹੀਂ ਲਾਇਆ ਉਹਨੇ।
ਹੁਣ ਅਸੀਂ ਜਾ ਕੇ ਵੇਖਣਾ
ਗੱਡੀ ਭਾਵੇਂ ਡਰਾਈਵਰ ਨੇ ਏਦਾਂ ਗੱਡਾ ਚੱਕ ਲਿਆ ਵਾ।
ਦੇਖੋ ਅਸੀਂ ਕਿੱਡੀਆਂ ਔਕੜਾਂ ਮੁਸੀਬਤਾਂ ਝੱਲਦੇ ਹੋਏ ਜਾ ਰਹੇ ਆ। ਵੇਖੋ ਸਾਨੂੰ ਇਹ ਬੈਠਿਆਂ ਨੂੰ ਕਿੰਨੇ ਹਿਲਾਰੇ ਦੇ ਰਹੀ ਆ ਹਰਬੜ।
ਮੈਂ ਤਾਂ ਆਪ ਹਿਲਾਈ ਹਿੱਲੀ ਏਦਾਂ ਮੈਨੂੰ ਲੱਗਦਾ ਜਿਵੇਂ ਇੱਥੇ ਹਲੋਰੇ ਪੈਂਦੇ ਕਿਤੇ ਮੰਮੀ ਇੱਧਰਲੀ ਸੀਟ ਤੇ ਤੇ ਮੈਂ ਉੱਧਰਲੀ ਤੇ ਨਾ ਚਲੀ ਜਾਵਾਂ।
ਐਡੇ ਅੱਗੇ
ਐ ਵੀ ਨਹੀਂ ਜਾਂਦੇ ਗੇ, ਐਡੇ ਵੀ ਨਹੀਂ ਕੱਚੇ ਕੂਲੇ ਵੀ ਜਿਹੜੇ ਹਵਾ ਦੀ ਫੂਕ ਮਾਰਿਆ ਹੀ ਉੱਡ ਜਾਣਗੇ
ਉਹ ਵੇ
ਸੀਟ ਬੈਲਟਾਂ ਕਾਹਦੇ ਲਈ ਦਿੱਤੀਆਂ ਵਾ
ਹਾਂ
ਆਹੋ
ਹਾਂ ਆਪਦੇ ਆਦੀ ਸੀਟ ਬੈਲਟ ਲਾ ਲਓ, ਇਹ ਤਾਂ ਜੇ ਪਹਾੜਾਂ ਵਾਲਾ
ਸੀਟ ਬੈਲਟ ਲਾਓ
ਇਹ ਫਿਰ ਡਰਾਈਵਰੀ ਸੀਟ ਬੈਲਟਾਂ ਤੋਂ ਬਗੈਰ ਆ ਨਾ।
ਰਾਹ ਆ ਗਿਆ।
ਅੱਛਾ
ਸਮਝ
ਆ ਗੁੱਗੂ ਦੇਖ ਗਿਆ, ਗੁੱਗੂ ਦੇਖ
ਆ ਚੱਲਦਾ ਬੇਟਾ ਇਹ
ਆ ਸਰਕਾਰੀ ਹੈ ਨਾ ਸਾਰੀ।
ਗਿਆ ਵੇ। ਹਾਂ ਆ ਗੁੱਗੂ ਦੇਖਦਾ।
ਹਾਂ ਇਹ ਸਾਰੇ ਸਰਕਾਰੀ ਆ
ਮੈਨੂੰ ਤਾਂ ਕੱਲਾ ਹੀ ਲੱਗਦਾ ਵਿਚਾਰਾ
ਨਹੀਂ ਕੱਲਾ ਤਾਂ ਨਹੀਂ ਗਿਆ, ਦੋ ਤਿੰਨ ਜਣੇ ਹੋਣੇ ਆ।
ਹੈ
ਹੈ
ਹਾਂ ਹਾਂ।
ਕੱਲਾ ਜੇ ਆਉਣ ਵਾਲਾ ਹੈ ਨਹੀਂ ਉਹ।
ਹੂੰ ਮੈਨੂੰ ਤਾਂ ਕੱਲਾ ਹੀ ਲੱਗਦਾ
ਅੱਜ
ਇਹ ਤਾਂ ਗੱਲ ਤੁਸੀਂ ਕਹੋ ਨਾ ਵੀ ਕੱਲਾ ਆਇਆ ਹੋਊਗਾ।
ਵਾਵਾ ਅੱਜ ਟਾਈਮ ਨਾਲ ਆ ਗਿਆ ਨਾ।
ਹਾਂ।
ਇੱਧਰ ਭਾਬੀ ਧਿਆਨ ਨਾਲ ਹਾਂ
ਹੋਰ ਇੱਧਰ ਨੂੰ ਇੱਧਰ ਨੂੰ
ਉਹ ਇਹ ਤੇ ਆਇਆ ਵਾ।
ਨਹੀਂ ਕੱਲਾ ਹੀ ਆ, ਕੱਲਾ ਹੀ।
ਇਹ ਆਇਆ 6:30 ਵਜੇ ਦਾ।
ਕੱਲਾ ਹੀ ਲੱਗਾ ਪਿਆ।
6:30 ਵਜੇ ਦਾ ਆਇਆ।
ਹਰਮਨ ਧਿਆਨ ਨਾਲ
ਦੇਖ ਕੇ ਵੇਖ ਕੇ
ਮੈਨੂੰ ਲੱਗਦਾ ਤੇਜ਼
ਹਰਮਨ ਪਰੇ ਨੂੰ ਪਰੇ
ਦੋਨੇ ਨਹੀਂ ਜਾਂਦੇ
ਬਹੁਤ ਆ
ਨੂੰ ਪਰੇ ਨੂੰ।
ਬਾ ਕੋਈ ਨਾ ਕੋਈ ਨਾ
ਪਰਾਂ ਨੂੰ ਰੱਖ ਤਾਂ ਨੂੰ ਚੜਾ ਕੇ।
ਹਾਂ
ਟੈਨਸ਼ਨ ਵਾਲਾ ਪੱਕਾ ਡਰਾਈਵਰ।
ਪੱਕਾ ਨਾ ਨਾ ਗੱਡੀ ਇੱਕ ਪਾਸੇ ਨਹੀਂ ਹੋ ਗਈ।
ਤਾਂ ਨੂੰ ਚੜਾ ਕੇ ਰੱਖ ਪੱਕਾ ਡਰਾਈਵਰ ਨਾ ਨਾ ਮੁੜ ਕੇ
ਕੱਲਾ ਹੀ
ਇੱਥੇ ਵੀ
ਕੱਚਾ ਹੀ ਹੋ
ਆ
ਆ।
ਜੇ
ਨਹੀਂ ਮੰਮੀ ਮੁੰਡਾ ਵਿਚਾਰਾ ਤੇਰਾ ਕੱਲਾ ਹੀ, ਜਿਹੜੀ ਤੂੰ ਛਾਪੇ ਮਾਰਦੀ ਵੇਖ ਵਿਚਾਰਾ ਕੱਲਾ
ਉਹ ਕੱਲਾ ਹੀ ਆ। ਹਮ।
ਕੋਈ ਨੀ ਆ ਮੀਂਹ ਮੀਂਹ ਦੀਆਂ ਖਾਰਾਂ ਪਈਆਂ ਉਦੋਂ ਦੀਆਂ
ਮਿਹਨਤੀ ਹੋਣਹਾਰ ਪੁੱਤ
ਹਾਂ।
ਮੀਂਹ ਤੇ
ਉਹ ਕਹਿੰਦਾ ਨਾ ਸਕਾਰਪੀਓ ਆਈ ਜਾਂਦੀ। ਉਹਨੂੰ
ਉਹ ਵੀ ਇੱਧਰ
ਨਹੀਂ ਨਹੀਂ ਇੱਕ ਜਾਣਾ ਹੋਰ ਹੀ।
ਪਤਾ ਲੱਗ ਜਾਣਾ ਕੌਣ ਆ?
ਉਹ ਵੇ ਪਿੱਛੇ ਕੋਈ।
ਪਰਾਂ ਨੂੰ ਪਰਾਂ ਨੂੰ ਪਰਾਂ ਨੂੰ ਪਰਾਂ ਨੂੰ
ਨਹੀਂ ਪਿੱਛੇ ਨਹੀਂ
ਨਹੀਂ
ਪਰਾਂ ਨੂੰ ਪਰਾਂ ਨੂੰ।
ਕੋਈ
ਪਿੱਛੇ ਕੋਈਗਾ
ਹੈਗਾ ਉਹ ਵੇਖ ਪਿੱਛੇ ਉਹਦੇ ਨਾਲ ਕੋਈ ਹੈਗਾ ਉਹ ਵੇ।
ਮੰਮੀ ਦਾ ਪਲਾਨ ਫਲॉप ਹੋ ਗਿਆ।
ਜਣ ਮੈਂ ਅੱਗੇ ਆਈ
ਮੰਮੀ ਨੇ ਛਾਪਾ ਮਾਰਨਾ ਸੀ ਪਰ ਜੋ ਕਿ ਨਹੀਂ, ਮੁੰਡਾ ਨੀਤ ਨਾਲ ਕੰਮ ਹੀ ਕਰਦਾ ਪਿਆ, ਉਹ ਕੱਲਾ ਹੀ ਆ।
ਨਹੀਂ ਸਾਡਾ ਮੁੰਡਾ ਮਿਹਨਤੀ।
ਹਾਂ ਕੋਈ ਨਹੀਂ, ਹੋਰ ਆਇਆ ਉਹਦੇ ਨਾਲ ਇੱਥੇ।
ਵਾਹ ਵਿਚਾਰਾ ਕੱਲਾ ਹੀ ਲੱਗਾ ਪਿਆ ਵਿਚਾਰੇ ਨੇ।
ਐਵੇਂ ਮੰਮੀ
ਕੀ ਹੋਇਆ ਮੰਮੀ ਪਰੌਂਠੇ ਮੰਗ ਲਏ ਤਾਂ ਹੈ
ਦਗੜ ਦਗੜ
ਟਰੋ
ਤੂੰ ਅੱਗੋਂ ਵਿਚਾਰੇ ਨੂੰ।
ਕਰਦੀ ਆ
ਪੈਂਦੀ ਆ ਉੱਡ ਉੱਡ ਕੇ ਹੈ ਨਿਆਣੇ ਨੇ ਪਰੌਂਠੇ ਮੰਗ ਲਏ ਤਾਂ ਖਵਾਉਣੇ
ਅੱਛਾ।
ਨਾਲ ਸਾਨੂੰ ਲੈ ਆਂਦਾ ਐਵੇਂ ਹੀ ਸੰਨੇ ਸੰਨ ਕੰਮ ਛਡਾਇਆ।
ਨੀ
ਮੈਂ ਕਿਹਾ ਛਾਪਾ ਮਾਰਾਂ ਤੇ ਕੱਲੀ ਥੋੜਾ ਮਾਰਨਾ ਸਾਰਿਆਂ ਨੂੰ ਹੀ ਮਾਰਨਾ।
ਆਹੀ ਤਾਂ ਤਾਂ ਹੈ ਕਿ ਐਵੇਂ ਟਪੂਸੀਆਂ ਲਾਉਂਦੀ ਜਾਓ ਸਕੂਟਰੀ ਦੇ ਨਾਲ ਜਾ ਵੜੋ ਇਹਨੂੰ ਗੱਡੀ ਤੇ
ਸਹੀ ਆ।
ਤੇ ਸਕੂਟਰੀ ਤੇ ਮੇਰੀ ਆਉਣੀ ਸੌਖੀ ਸੀਗੀ।
ਲੈ ਕੇ। ਸਵਾਹ ਉਹ ਵੇਖ ਕਿੱਡੇ ਕਿੱਡੇ ਗੱਡੇ ਸੀਗੇ।
ਗੱਡੀ ਤੁਸੀਂ ਉਂਝ ਖਾਡਿਆਂ ਜਿਹਾ ਦੇ ਵਿੱਚ ਵਲੇਟ ਲੈਣੀ ਆ।
ਅੱਜ ਕੱਲ ਕੋਈ ਜ਼ਮਾਨਾ ਹੈ ਸਕੂਟਰੀ ਤੇ ਜਾਣ ਵਾਲਾ ਗੱਲਾਂ
ਆਹ ਵੇਖ ਕਿੰਨਾ
ਜਮਾਂ ਹੀ ਨੀ।
ਕਰਦੀ।
ਕਿੱਡਾ ਸੁੰਨਾ ਰਾਹ ਸੀ
ਝੋਨਾ ਛੱਡਿਆ। ਭਲਾ ਇਹ ਬੰਦਿਆਂ ਨੂੰ ਨਾਲ ਲਾ ਕੇ ਤੇ ਇਹ ਵਧਾ ਨਹੀਂ ਸੀ ਸਕਦੇ।
ਕਿੱਡਾ ਸੁੰਨਾ ਰਾਹ ਸੀ ਭਾਵੇਂ ਕੁਛ ਹੀ ਮਰਜ਼ੀ ਹੋ ਜੇ
ਓ ਮੰਮੀ ਬਾਹਲਾ ਹੀ ਝੋਨਾ ਰਹਿ ਗਿਆ।
ਉਖਲੀਆਂ ਹੀ ਬਹੁਤ ਹੀ।
ਕਿੱਡਾ ਸੁੰਨਾ ਰਾਹ ਸੀ ਆਪਣੇ ਪਿੰਡ ਸਮੈਤੀਆਂ ਦਾ ਕੁਛ ਵੀ ਹੋ ਸਕਦਾ ਸੀ।
ਹਾਂ। ਹਾਂ। ਉਹ ਬਾ ਪਰੌਂਠੇ ਖੋਹ ਕੇ ਲੈ ਜਾਂਦੇ।
ਆਹ ਪਰੌਂਠੇ ਖੋਹ ਕੇ ਲੈ ਜਾਂਦੇ ਫੇਰ।
ਮੰਮੀ ਵੇਂਹਦੀ ਗਾਂਹ ਤੇ ਖਵਾ ਲੈਂਦੀ ਪਰੌਂਠੇ।
ਜਾ ਵੇ ਜਾ ਕੇ ਉਹ ਗੱਡੀ ਚੋਂ ਪੀੜ੍ਹੀਆਂ ਕੱਢ ਲਿਆ ਹੁਣ ਬੈਠਾ ਤੇ ਜਾਣਾ ਨੀ ਇੱਥੇ ਕਿੱਥੇ ਮੈਂ ਬੈਠੂੰਗੀ?
ਉਦੋਂ ਮੈਂ ਕਿਹਾ ਸੀ ਕੱਢ ਲਿਆਉਂਦੇ ਤੀ ਕਿ ਉੱਥੇ ਹੈਗਾ ਥਾਂ।
ਤੇ ਮੈਂ ਕਿਹਾ ਚੱਲ ਕੋਈ ਵੱਟ ਵੁੱਟ ਹੋਊਗੀ ਉਹਦੇ ਤੇ ਬਹਿ ਜਾਵਾਂਗੇ ਤੇ ਵੱਟਾਂ ਤੇ ਤਾਂ ਇੰਨੀਆਂ ਨੀ ਤਰੇਲਾਂ ਪਈ ਆ।
ਉਹ ਪਰਲੀ ਸਾਈਡ ਨਾ ਹੋਵੇ ਪੱਕਾ ਥਾਂ ਪਰਲੀ ਸਾਈਡ
ਜੇ ਪਰਾਂ ਚ ਬੱਚਾ ਹੈਗਾ ਤੇ ਚਬੱਚਾ ਵੀ ਐਡਾ ਉੱਚਾ ਵਾ ਉੱਥੇ ਕੌਣ ਚੜ੍ਹ ਕੇ ਬਹੂਗਾ?
ਉਹ
ਨਿੱਕਾ ਮੋਟਾ ਦਾ ਚਬੱਚਾ ਹੁੰਦਾ ਤੇ ਬਹਿ ਜਾਂਦੇ।
ਉੱਥੇ ਹੋਊਗਾ ਥਾਂ ਵੇਖ ਲੈਨੇ ਆ ਪੱਕਾ ਥਾਂ।
ਨਹੀਂ ਆਪਣੇ ਲਈ ਥਾਂ ਹੀ ਨਹੀਂ ਜਾਂ ਪੀੜ੍ਹੀਆਂ ਹੀ ਲਿਆ ਤੂੰ ਆਪਣੇ ਪੀੜ੍ਹੀਆਂ ਹੀ।
ਕੇ ਆਊਗਾ। ਉਹ ਉਧਰ ਤੂੰ ਵੀ ਵਾਲੇ
Well done good job brother good job ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ ਮੈਂ ਆਪਣੇ ਭਰਾ ਨੂੰ ਅੱਖੀਂ ਵੇਖਿਆ ਵਾ- ਪੈਲੀ ਵਾ- ਵਾਹੁੰਦਿਆਂ।
ਤੂੰ ਵੀ ਵਾਲੀ ਦਵਾਈ ਖਿਲਾ
ਮੈਨੂੰ ਬੜਾ ਪ੍ਰਾਊਡ ਫੀਲ ਨਹੀਂ ਨਹੀਂ ਅਸੀਂ ਤਾਂ ਪੈਲੀ ਠੇਕੇ ਤੇ ਹੀ ਦਿੰਦੇ ਹੁੰਦੇ ਸੀਗੇ।
ਪੀੜੀਆਂ ਲਿਆਉਣੀਆਂ ਸੀਗੀਆਂ।
ਮੈਂ ਤਾਂ ਕਹਿੰਨੀ ਸਾਡੇ ਲਈ ਬਹੁਤ ਵਧੀਆ ਚੀਜ਼ ਆ ਇਹ।
ਤੇ ਕੱਢ ਲਿਆਊਗਾ ਪੀੜ੍ਹੀਆਂ ਹੁਣ ਕੱਢ ਲਿਆਊਗਾ
ਵੀ ਅਸੀਂ ਨਾ ਨਿੱਕੇ ਹੁੰਦਿਆਂ ਨੂੰ ਇਹਨਾਂ ਨੂੰ ਵਾਹੀ ਚ ਨਹੀਂ ਵਾੜਿਆ। ਅਸੀਂ ਜ਼ਮੀਨ ਠੇਕੇ ਤੇ ਹੀ ਦਿੰਦੇ ਰਹੇ।
ਵਰਿੰਦਰ ਵੇ ਵਰਿੰਦਰ
ਹੁਣ ਇਹ ਇੰਨੇ ਜੋਗੇ ਹੋ ਗਏ ਆਪ ਵਾਹੁਣ ਜੋਗੇ ਹੋ ਗਏ।
ਵੇ
ਆ ਰੋਟੀਆਂ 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 ਮੋਟਾ।
ਮੈਂ ਅੱਜ ਤੇਰੇ ਤੇ ਆਈ ਤਾਂ ਸੀਗੀ ਛਾਪਾ ਮਾਰਨ। ਤੇ ਮੈਨੂੰ ਕੀ ਪਤਾ ਸੀ ਵਾਹ ਵਾਹ ਮਿਹਨਤ ਕਰੀ ਜਾਂਦਾ।
ਨਾਲ ਸਾਨੂੰ ਲੈ ਆਈ।
ਮੈਂ ਕਿਹਾ ਵੀ ਉੱਥੇ ਜਾ ਕੇ ਬਹਿ ਗਿਆ ਹੋਣਾ।
ਆਏ ਸੰਨੇ ਸੰਨ ਸਾਡਾ ਕੰਮ ਛਡਾਇਆ।
ਬਸ ਫੋਨ ਕਰਤਾ ਪ- ਪਰੌਂਠੇ ਘੱਲ ਦੋ।
ਕਹਿੰਦੀ ਮੈਂ ਸਕੂਟਰੀ ਤੇ ਜਾਣੀ ਕਹਿੰਦੀ ਮੈਂ ਸਕੂਟਰੀ ਤੇ ਜਾਨੀ ਆ।
ਬੰਦ ਜਾਂ ਮੈਂ ਫੋਨ ਚਾਰਜ ਲਾਇਆ। ਜਾ ਚਾਰਜ ਲਾਇਆ ਗੱਡੀ 'ਚ ਮੇਰਾ ਫੋਨ ਸੀ ਟੈਪ
ਮੈਂ ਕਿਹਾ ਉੱਥੇ ਵੇਖ ਕਿੰਨੇ ਖੱਡੇ
ਉਹ ਕਿਵੇਂ ਡਿੱਗ
ਹੋਣਾ ਵਾ।
ਕਿਤੇ ਰਾਹ 'ਚ ਡਿੱਗ ਪੈਂਦੀ ਤੇ ਫੇਰ।
ਨਹੀਂ ਹੈਗਾ ਇਹਦੇ ਵਿੱਚ ਕੱਲ ਮੈਂ ਵੀ ਲੈ
ਆ ਟੋਏ ਬੜਾ ਕਿੱਡੇ ਕਿੱਡੇ ਉਹ ਵੇਲਾ ਕਿੱਥੇ ਖਲਾ ਦਿੱਤੀ ਆ
ਤੋ ਇਹ ਕੀ ਸਕੂਟਰੀ ਤੇ ਤਾਂ ਮੈਂ ਆ ਹੀ ਜਾਣਾ ਸੀ ਸਕੂਟਰੀ ਤੇ ਲੰਘ ਹੀ ਆਉਣੀ ਸੀਗੀ।
ਹਾਂ ਸਕੂਟਰੀ ਤੈਨੂੰ ਇੱਕ ਅਗਲੇ ਨੇ ਮਾਰਨੀ ਸੀ
ਨਹੀਂ ਨਹੀਂ ਲੰਘਣੀ ਸੀ ਐਵੇਂ ਹੀ ਆ
ਤੇ ਕੋਈ ਨਹੀਂ ਮੈਂ ਜਾਂ ਮੈਂ ਆਉਣਾ ਸੀ ਇੱਕ ਟਬੂਸੀ ਹੋਰ ਲਾ ਲੈਂਦੀਆਂ ਜਿਵੇਂ ਅੱਗੇ ਲਾਉਂਦੀਆਂ ਸੀ।
ਪਰਾਂ ਸਕੂਟਰੀ ਫੜ ਕੇ ਲੈ ਜਾਣੀ
ਪਹਿਲਾਂ ਵੀ ਡਿੱਗੀਆਂ ਹਾਂ ਬਾਹਰ ਆ ਰਹਿ ਗਈ ਨੁੱਕਰ ਜੀ ਇੰਨੇ ਚ ਇਹਦੇ ਚ ਬਰਸੀਨ ਬੀਜ ਦੇਣਾ ਨੁੱਕਰ ਚ ਉਹ ਜਿਹੜਾ ਥੱਲੜੇ ਵਾਲਾ ਕਿੱਲਾ ਉਹਦੇ ਚ ਰਵੀ ਬੀਜਣੀ ਆ ਸਵਾ ਕਿੱਲਾ।
ਬਾਅਦ ਚ ਲੱਕ ਤੋਂ ਬੈਠੀਆਂ ਰਹਿਣਾ ਸੀ। ਹੂੰ।
ਤੇ ਫਿਰ ਇਹਦੇ ਨਾਲ ਸਬਜ਼ੀ ਵੀ ਲਾ ਦੀ ਹੁਣ।
ਸਬਜੀ ਇੱਥੇ ਕਿੰਨੇ ਰਹਿਣ ਦੇਣੀ ਮੰਮੀ ਦੱਸੀ ਆ ਇੰਨੀ
ਕਿਉਂ
ਨਾ ਇੱਥੇ
ਕੁ
ਨਹੀਂ ਰਹਿਣ ਦੇਣੀ ਗੀ?
ਕਿਨੇ ਇੱਥੇ ਨੀ ਰਹਿ
ਉਹਦਾ ਹੀ ਕੱਲ ਬੀਜਤੀ ਸੀ ਕਣਕ। ਉਹ ਪਰਲੀ।
ਤੂੰ ਪਹਿਲਾਂ ਕੀ ਕਿਹਾ ਸੀ? ਹੁਣ ਤੂੰ ਕਣਕ ਕਹੀ ਜਾਂਦਾ ਵਾ। ਹਾਂ। ਤੂੰ ਕਿਹਾ ਵੀ ਉਹ ਤਾਂ ਵੀ ਇਹ ਦੂਜਾ ਵਾਹ ਤੇ ਆ ਕੱਲ ਦੇ।
ਅਸੀਂ ਬੀਜ ਤੇ ਹਾਂ ਵਾਹ ਤੇ ਵਾਹ ਤੇ ਸੱਚ ਕਿਹਾ ਸੀ।
ਤੇ ਉਹਨਾਂ 'ਚ ਕਣਕ ਬੀਜੀ ਆ ਇਹ ਰੂਟਾਵੇਟਰ ਨਾਲ ਵਗਦੇ ਪਏ ਇਹਨਾਂ 'ਚ ਪੱਠੇ ਬੀਜਣੇ ਆ।
ਹਾਂ ਹਾਂ। ਠੀਕ ਆ।
ਇੰਨੀ ਕੁ ਤਾਂ ਤੂੰ ਵੀ ਹੁਣ ਨੌਲੇਜ ਲੈ ਲਾ ਗਾਂਹ ਤੂੰ ਵੀ ਵਾਹੀ ਕਰਨੀ ਆ।
ਠੀਕ ਹੈ।
ਜੇ ਹੁਣ ਤੋਂ ਸਿੱਖੋਗੇ ਕੰਮ ਤੇ ਗਾਂਹ ਕੰਮ ਆਊਗਾ।
ਅੱਛਾ।
ਬਗਲੇ ਵਿਚਾਰੇ ਵੇਖ ਕੇ ਵੇ। ਮਗਰ ਮਗਰ
ਬਗਲੇ ਪਿੱਛੋਂ ਦਾਣੇ ਲੱਭਦੇ ਆ ਵੀ ਦਾਣੇ ਹੋਣਗੇ ਪਿੱਛੇ ਜਾਂ ਸੁੰਡੀਆਂ ਹੋਣਗੀਆਂ। ਕੀ ਤੜਕਾ ਵਾ ਉੱਤੋਂ ਨੌ ਤਾਂ ਵੱਜਣ ਵਾਲੇ ਹੋ ਗਏ ਤੇ ਤੜਕਾ ਹੀ ਅਜੇ ਰਹਿਣਾ
ਦੇਣਾ ਹੁਣ
8 ਵਜੇ ਅਜੇ ਸਵੇਰੇ ਸਵੇਰੇ ਨਿਬੜ ਵੀ ਕੰਮ ਤੇਰੇ ਵਰਗੀ
ਵਾ।
ਅੱਠ ਵਜੇ ਆ।
ਉੱਠਦੀ ਨਹੀਂ ਮੰਮੀ
ਨੌ ਵੱਜ ਗਏ ਆ।
ਤੇ ਆ ਪਹਿਲੋਂ ਇਸ ਤਰ੍ਹਾਂ ਇਸ ਤਰ੍ਹਾਂ ਖੋਲੀ ਦਾ ਪੇਪਰ ਤੇ ਚੱਜ ਨਾਲ ਖੋਲ ਲੈਂਦਾ।
ਤੇ ਨੌ ਵੱਜ ਕੇ ਇੱਕ ਮਿੰਟ ਹੋ ਗਿਆ।
ਇੰਨੀਆਂ ਰੋਟੀਆਂ।
ਦੋ ਤਾਂ ਖਾਣੀਆਂ ਮੈਂ।
ਤੇ ਮੈਂ ਉਹ ਕਹਿ ਮੈਂ ਕਿਹਾ ਤੂੰ ਤਾਂ ਕਿਹਾ ਸੀ ਦੋ ਜਣੇ ਅਸੀਂ ਉੱਥੇ।
ਮੰਮੀ ਕਹਿੰਦੀ ਕੀ ਪਤਾ ਕਿੰਨੇ ਜਾਣੇ ਇਕੱਠੇ ਕੀਤੇ ਹੋਣੇ ਆ।
ਉਹ ਕਾਕਾ ਤਾਂ ਪਹੁੰਚਿਆ ਹੀ ਨਹੀਂ ਅਜੇ ਕਰਾ ਡੱਬੀ 'ਚ ਕੀ ਆ
ਪੰਜ ਆ ਇੱਕ ਦੋ ਤਿੰਨ ਚਾਰ
ਡੱਬੀ 'ਚ ਕੁਛ ਨੀ ਗਾ ਆਹ ਕੌਫੀ ਆ।
ਡੱਬੀ ਨਹੀਂ ਇੱਟ ਆ
ਚੱਲ ਬਲ ਕਰਨ ਜਦ ਤਾਂ
ਹੁਣ ਆਹ ਆਹ ਢੱਕਣ 'ਚ ਕੌਫੀ ਤੂੰ ਮੈਨੂੰ ਕਹਿੰਦੀ ਸੀ ਉਦੋਂ ਕੌਫੀ ਪਾ ਦੀ ਆਹ ਢੱਕਣ 'ਚ ਕੌਫੀ ਪਾ ਕੇ ਦੇਵਾਂ ਮੈਂ। ਗੁਰਿੰਦਰ ਤੂੰ ਆਹ ਢੱਕਣ 'ਚ ਕੌਫੀ ਪੀਣੀ ਗਾ?
ਨਹੀਂ ਨਹੀਂ।
ਪੀਏਗਾ?
ਵੇ ਹਾਏ ਲੈ ਉੱਥੇ ਆਪਣੇ ਗਲਾਸ ਪਏ ਆ ਉਹਦੇ ਵਿੱਚ।
ਲਾਈਕ ਕਰਦਾ।
ਓ ਜੀਪ 'ਚ ਵੀ ਪਏ ਅਗਲਾ।
ਡਿਸਪੋਜ਼ਲ ਲੈ।
ਸਕਾਰਪੀਓ ਚ ਜਾ।
ਆ ਵੇਖ ਪੈ
ਆਵੇ ਪਏ ਮੈਂ ਤੇ ਮੈਂ ਬਾਅਦ ਚ ਪੀ ਲੂੰਗੀ
ਇਹ ਤਾਂ ਥੋੜੇ ਆ।
ਤੇ ਆ ਚਾਹ ਕਦ ਲਈ ਲੈਂਦੀ?
ਨਹੀਂ ਮੈਂ ਤਾਂ
ਇਹ ਅਸੀਂ ਆਪਦੇ ਲਈ
ਇਹ ਕਹਿੰਦੀਆਂ ਅਸੀਂ ਵੀ ਉੱਥੇ ਹੀ ਜਾ ਕੇ ਚਾਹ ਪੀਣੀ ਆ।
ਅਸੀਂ ਵੀ ਖੇਤ
ਅਸੀਂ ਕਿਹਾ ਅਸੀਂ ਵੀ ਬਹਿ ਕੇ ਨਾਲੇ ਤੁਹਾਨੂੰ ਵੇਖਾਂਗੇ ਤੇ ਕੀ ਕਰਦੇ ਅਸੀਂ ਚਾਹ ਪੀ ਵੀ ਜਾਵਾਂਗੇ।
ਖੇਤ ਨੂੰ ਯਾਰ ਮੰਜੀ ਲਿਆਉਣੀ ਸੀ ਨਿੱਕੀ।
ਨਾ
ਗਾ
ਮੰਜੀ ਹੁਣ ਗੱਡੀ 'ਚ ਟਿਕਣੀ ਨਹੀਂ ਸੀ ਮੰਜੀ ਕਿਵੇਂ ਧਰ
ਸਕਾਰਪੀਓ ਤੇ ਰੱਖ ਕੇ
ਦੂ- ਦੂਜੀ ਮੋਟਰ ਤੇ ਹੈਗੀ ਆਹ ਮੋਟਰ ਤੇ ਵੀ ਚਾਬੀ ਹੈਗੀ ਰਾਜੂ ਕੋਲੇ ਆ ਚਾਬੀ।
ਲੈਂਦੀਆਂ? ਲੈ ਫੜ।
ਆ ਬਾਕੀ ਆਪ ਹੀ ਹੋਊਗੀ।
ਨਹੀਂ ਗੁਰਿੰਦਰ ਨੂੰ ਦਊਂਗੀ
ਨਹੀਂ ਮੈਂ ਗੁਰਿੰਦਰ ਨੂੰ ਫੜਾ ਦੂੰਗੀ ਮੈਂ ਆਪ ਨਹੀਂ ਪੀਂਦੀ।
ਇਹ ਤੂੰ ਕੱਪ ਵਾਲੀ ਪੀ ਲੈ ਗੁਰਿੰਦਰ ਨੂੰ ਗਲਾਸ ਚ ਦੇ ਦੇ ਵਿਚਾਰੇ ਨੂੰ।
ਇਹ ਆ ਨਾ ਇਹ ਕਹਿੰਦੀਆਂ ਸੀ ਸਾਨੂੰ ਰਾਹ ਦਾ ਨਹੀਂ ਪਤਾ। ਤੇ ਅਸੀਂ ਗੁਰਿੰਦਰ ਨੂੰ ਲੈ ਚੱਲ ਗਏ ਤੇ ਪੈਲੀ ਦਾ ਰਾਹ।
ਲੈ
ਮੈਂ ਇਹਨਾਂ ਨੂੰ ਬੜਾ ਜਿੱਦਦੀ ਰਹੀ ਮੈਂ ਕਿਹਾ ਮੈਨੂੰ ਰਾਹ ਦਾ ਪਤਾ ਮੈਂ ਲੈ ਜਾਊਂਗੀ ਤੁਹਾਨੂੰ ਲੈ ਜਾਊਂਗੀ। ਨਹੀਂ ਤੂੰ ਤਾਂ ਸਾਨੂੰ ਨਹਿਰ 'ਚ ਸੁੱਟ ਦੇਂਗੀ।
ਵਧੀਆ ਕੀਤਾ ਉਹ ਤੇ ਲਾ ਦੇਣੀ ਤੇ ਗੱਡੀ ਪਲਟ ਜਾਣੀ ਥੱਲੇ।
ਇਹ ਤਾਂ ਲਿਆਉਣ ਨੂੰ ਤਿਆਰ ਸੀ। ਅਏ ਗਾਂਹ ਚੱਲ ਗਾਂਹ ਮੈਂ ਹੀ ਖਿਲਾਰਤੀ ਮੈਂ ਕਿਹਾ ਨਾ ਬਾਊ ਰਿਸਕ ਨਹੀਂ
ਉਹ ਮੀਂਹ ਦੀ ਖਾਰ ਪੈ ਕੇ ਟੋਏ ਆ ਤੇ ਟਰੈਕਟਰ ਨੂੰ ਟੇਢਾ ਹੋ ਜਾਂਦਾ ਉੱਥੇ।
ਹੋਰ
ਆਹੋ ਖਾਰ ਪਈ ਆ ਤੇ ਇਹ ਮੈਨੂੰ ਕਹਿੰਦੀਆਂ ਤੂੰ ਤਾਂ ਨਹਿਰ 'ਚ ਸਾਨੂੰ ਸੁੱਟੇਂਗੀ।
ਫਿਰ ਇਹਨਾਂ ਨੂੰ ਚਾਹੀਦਾ ਹਨਾ
ਮੈਂ ਕਿਹਾ ਮੈਂ ਨਹਿਰ 'ਚ ਨਹੀਂ ਸੁੱਟਦੀ ਮੈਂ ਤੁਹਾਨੂੰ ਪੈਲੀ 'ਚ ਪਹੁੰਚਾ ਦੂੰਗੀ।
ਜਿਵੇਂ ਮਰਜ਼ੀ ਅਸੀਂ ਸਾਰਿਆਂ ਨੂੰ ਪਹਿਲਾਂ ਵਿਹਲੇ ਹੋ ਗਏ ਕਣਕ ਕੁਣਕ ਬੀਜ ਕੇ।
ਹੂੰ
ਤੇ ਆਪਾਂ ਆ ਨਰ
ਨਜ਼ਾਰਾ
ਲਓ ਜੀ ਵੀਰਾ ਵੀ ਆ ਗਿਆ।
ਉਹ ਵੇਖ
ਕਿੱਥੇ ਮਗਰ ਕਾਕਾ?
ਓਏ ਕਾਕਾ ਵੀ ਆ ਗਿਆ ਪਿੱਛੇ। ਨਹੀਂ ਸਾਰਾ ਟੱਬਰ ਹੀ ਇੱਥੇ ਆ ਗਿਆ ਜੇ।
ਘਰੇ ਨਹੀਂ ਟਿਕਿਆ ਜਾਂਦਾ ਸੀਗਾ।
ਮੈਂ ਤਾਂ ਉੱਤਰਲੇ ਖੇਤ ਸੀਗਾ। ਤੁਸੀਂ ਇੱਧਰ ਤੁਰੀਆਂ ਫਿਰਦੀਆਂ ਉਹ ਵੇ ਕਿਵੇਂ ਜਿਵੇਂ ਮੰਡੀ ਵਾਲੇ ਵਾਂਗੂ ਭਾਜੀ। ਜਿਵੇਂ ਝੋਨਾ ਵੇਚਣ ਆਈਆਂ ਤੂੰ।
ਯਾਰ
ਤੇ ਨਹੀਂ ਤੇ ਤੂੰ ਘਰੇ ਕਿਉਂ ਨਾ ਗਿਆ?
ਇਹ ਘਰੇ ਕੀ ਕਰਨ ਜਾਣਾ ਸੀ? ਮੈਂ ਉਹ ਗੁੱਠਾਂ ਦਾ ਕੋਈ ਗੋੜ ਕੇ ਨਹੀਂ ਆਇਆ। ਉਵੇਂ ਹੀ ਛੱਡ ਆਏ ਕਣਕ।
ਤੂੰ ਗੋਡਣ ਨੂੰ ਇਸੇ ਕੰਮ ਨੂੰ
ਕਣਕ
ਤੇ ਕਣਕ ਬੀਜਣ ਵਾਲੇ ਦਾ ਬੀਜਣ ਦਾ ਹੱਕ ਹੁੰਦਾ ਗੁੱਠਾ ਮਗਰਲੇ ਬੰਦੇ ਨੇ ਗੋਡਣੀਆਂ ਹੁੰਦੀਆਂ। ਇੱਕ ਹੁਣ ਉਹ ਆਹ ਮੋਟਰਸਾਈਕਲ ਤੇ ਕੌਣ ਉੱਡਿਆ ਆਉਂਦਾ ਵਾ
ਬਾਹਰ ਉਹ ਕਾਕਾ ਜੀ।
ਕਾਕਾ ਵੀ ਲੈ।
ਨਹੀਂ ਤਾਂ ਤੁਹਾਨੂੰ ਕਿਸੇ ਨੂੰ ਘਰੇ ਟੇਕ ਨਹੀਂ ਆਏਗੀ।
ਕਾਕੇ ਨੇ ਪੁੱਛੀ ਰਾਜ ਕਿੰਨੀ ਵਾਰੀ ਰੁਕਿਆ ਕਾਕਾ ਰਾਜ ਪੰਜਾਹ ਵਾਰੀ ਰੁਕਿਆ ਚੇਨ ਤਾਂ ਲੈ ਜਾਂਦੀ ਉਹਦੀ ਮਿੰਟ ਕੁ ਤੁਰਿਆ ਆਉਂਦੀ
ਕਮੇ ਦਾ ਪਿਆ ਕਾਕਾ ਵੀ ਆ ਗਿਆ ਰਾਤ ਸਾਰੀ ਹਾਏ
ਨਹੀਂ ਤਾਂ ਤੁਹਾਨੂੰ ਕਿਵੇਂ ਖੇਤ ਦਾ ਸਾਨੂੰ ਪਤਾ ਲੱਗਾ ਵੀ ਤੁਸੀਂ ਇੱਧਰ ਬੈਠੀਆਂ?
ਉਹ ਕੋ ਨਹੀਂ ਐ ਤਾਂ ਤਾਂ ਇਹਦਾ ਪਤਾ ਸੀਗਾ ਵੀ ਇਹ ਬੀਜੀ ਜਾਂਦਾ ਇਹਨਾਂ ਇੱਧਰ ਇੱਧਰ ਆਈ।
ਤੇ ਨਹੀਂ ਫਿਰ ਸਾਡਾ ਕਿਵੇਂ ਤੈਨੂੰ ਪਤਾ ਲੱਗਾ ਵੀ ਇਹ ਇੱਥੇ ਬੈਠੀਆਂ
ਨਹੀਂ ਆਪਾਂ ਨੂੰ ਵੇਖ ਲਿਆ ਨਾ ਆ ਕੇ।
ਤੁਹਾਡਾ ਨੂੰ ਵੇਖ ਲਿਆ ਨਾ ਫਿਰ ਉਹ ਉੱਥੋਂ ਦੂਰੋਂ ਤਾਂ ਤੇਰਾ ਪਤਾ ਲੱਗਦਾ ਆਵਾਜ਼ ਤਾਂ ਤੇਰੀ ਉਹ ਜਾਂਦੀ ਆ ਪੁਲ ਤੋਂ ਵੀ ਅੱਗੇ ਦੀ ਹੈ ਦੂਜੀ ਖੇਤ ਤੇ ਮੋਟਰ ਤੇ ਬੈਠਾ ਸੀ ਉੱਥੇ ਆਵਾਜ਼ ਸੁਣੀ ਜਾਂਦੀ ਬੋਲੀ ਜਾਂਦੀ ਸੀ ਉੱਚੀ ਉੱਚੀ।
ਨਾਲੇ ਸਕਾਰਪੀਓ ਵੇਖ ਲਈ ਹੋਣੀ ਨਾ
ਆ ਰੋਟੀ ਖਾ ਲੈ ਐ ਕਹਿੰਦੇ ਸੀ ਨਾ।
ਐ ਨਹੀਂ ਲੈ ਫੜ ਵੇ ਕੌਫੀ।
ਏ ਗੁੱਗੂ ਆ ਜਾਵੇ।
ਵੇ ਗੱਗੂ ਆ ਜਾ ਵੇ ਰੋਟੀ ਖਾ ਲੈ।
ਏ ਗੁੱਗੂ ਕਾਕਾ ਵੀ ਆ ਗਿਆ ਵੇ।
ਗੱਗੂ ਤੜਕੇ ਹੀ ਕੋਟ ਕੂਟ ਪਾ ਕੇ ਆ ਗਿਆ ਕਹਿੰਦਾ ਟਾਈਮ ਨਹੀਂ ਨਿਬੇੜੀਏ ਕੰਮ।
ਹਾਏ
ਆਏ ਕਾਕੇ ਤੇ
ਚੈਨ ਵੀ ਬੜੀ ਲੱਥਦੀ ਇਹਦੀ ਵੇ
ਆ ਲੈ ਵੇ ਕੌਫੀ
ਨਹੀਂ ਕੋਈ ਹੋਰ ਵੀ ਮਗਰ ਰਹਿ ਗਿਆ ਸੀ ਤੇ ਉਹਨੂੰ ਵੀ ਲੈ ਆਉਣਾ ਸੀ।
ਆਏ ਲੈ ਵੇਖੀ
ਉਹ ਕਹਿੰਦਾ ਮੈਂ ਸਾਰੇ ਦਾ ਚੈੜ ਪਾਉਂਦਾ ਹੀ ਆਇਆ ਚੈੜ ਪੁੱਟ ਲੈ ਕੌਫੀ ਪੀ ਕੌਫੀ ਪੀ
ਕੋਈ ਹੋਰ ਵੀ ਮਗਰ ਹੈਗਾ ਸੀ ਤੇ ਉਹਨੂੰ ਵੀ ਲੈ ਆਉਣਾ ਸੀ।
ਆ ਆ ਚਾਹੀਦਾ ਆਉਂਦਿਆਂ ਸਾਰੀ ਕਾਫੀ
ਮੋਟਰਸਾਈਕਲ ਤੇ ਜਾ ਵੇਖੀ ਉਹਨੂੰ ਆਉਂਦੇ
ਮੋਟਰਸਾਈਕਲ ਸਿਰਾ ਹੀ ਕਰਾਇਆ ਕਾਕੇ ਨੇ।
ਆਹੋ।
ਮੋਡੀਫਾਈ ਕਰਾਇਆ।
ਤੇਰੀ ਜਕਾਰਾ ਬੁਲਾ ਹੀ ਦਿੱਤਾ ਵਾ ਬੋਲੇ ਸੋਹਣਿਆ।
ਦੇਖਿਆ ਆ ਮੋਟੇ ਕੋਲ ਲੱਤ ਹੀ ਨੀ ਲੱਗਦੀ ਮੋਟਰਸਾਈਕਲ ਐਵੇਂ ਵਿੰਗਾ ਟੇਢਾ ਜਿਹਾ ਹੋਈ ਜਾਵੇ ਰਾਹ 'ਚ।
ਜਾ ਏ।
ਮੈਂ ਵੇਖਿਆ ਤੁਹਾਨੂੰ ਸਕੂਟਰੀ ਮੋਟਰਸਾਈਕਲ ਦੇ ਉੱਤੇ ਹੀ ਚਾਹ ਪ੍ਰੋਵਾਈਡ ਕਰਾਈ ਗਈ ਇੰਨਾ ਕੁ ਤਾਂ ਮਿਲਣੀ ਸੀ ਤੁਹਾਨੂੰ
ਹਾਂ
ਕਾਫੀ
ਆਉਂਦੇ ਸਾਰ
ਤੇ ਬਹਿਣ ਨੂੰ ਉਵੇਂ ਵੀ ਕਿਹੜਾ ਤੁਸੀਂ ਤਾਂ ਪੀੜੀਆਂ ਘਰੋਂ ਲੈ ਕੇ ਆਈਆਂ ਸੀ।
ਆ ਚਾਹ ਕਾਫੀ
ਅਸੀਂ ਤਾਂ ਲੈ ਕੇ ਆਏ ਆਪਦੀਆਂ ਪੀੜੀਆਂ ਬਾਈ।
ਦੋ ਜਾਣੇ ਲੈ ਕੇ।
ਬਹਿਣਾ ਕਿੱਥੇ ਸੀ?
ਲੈ
ਦੋ ਹੀ ਲੈ ਕੇ ਆਏ
ਅਸੀਂ ਤਾਂ ਆਪਦੀਆਂ ਪੀੜੀਆਂ ਲੈ ਕੇ ਆਏ
ਦੋ ਹੀ ਲਿਆਂਦੀਆਂ ਸੀ, ਦੋ ਜਣੀਆਂ ਤਾਂ ਚੱਲ ਬਹਿ ਉਹਨਾਂ ਨੇ ਬਹਿ ਜਾਣਾ ਸੀਗਾ।
ਮੈਂ ਤਾਂ ਪਰਨੇ ਨਾਲ ਚੱਕੀ ਫਿਰਦੀ ਆ ਮੈਂ ਕਿਹਾ ਜਿੱਡੇ ਡਾ ਵੱਢਿਆ ਹੋਇਆ ਮੈਂ ਉਹਨੂੰ ਬਣਾਊਗੀ ਬੈਠੂਗੀ ਪਤਾ ਸਾਰੇ ਆਪਦੇ ਆਪਦੇ ਸਿਸਟਮ ਕਰੀ ਬੈਠੇ।
ਅੱਜ ਵੇਖ ਕੇ ਉਲਟ ਹੋ ਗਿਆ।
ਆਹੋ ਕੰਮ ਹੀ ਉਲਟ ਹੋ ਗਿਆ ਇੱਧਰ ਪਰਨਾ ਹੋ ਗਿਆ ਉਧਰ ਟੋਪੀ ਹੋ ਗਈ
ਮਾਰਨ ਤੇ ਆਈ ਸੀ ਛਾਪਾ। ਵੀ ਗੁੱਗੂ ਤੇ ਛਾਪਾ ਮਾਰਦੇ ਆ। ਵੀ ਉੱਥੋਂ ਦਾ ਦਬ ਦਾ ਫੋਨ ਕਰਤਾ ਵੀ ਮੇਰੇ ਲਈ ਪਰੌਂਠੇ ਆ ਜਾਣ ਚਾਹ ਆ ਜਾਣ। ਕਾਕਾ ਲੈ ਕੇ ਆਊ। ਕਾਕਾ ਅਜੇ ਤੱਕ ਹੁਣ ਬੌੜਿਆ
ਹੈਗਾ ਇੱਕ ਅੱਧਾ ਪਰੌਂਠਾ
ਆ ਲੈ ਤੂੰ ਲੇਟ ਹੀ ਹੋ ਗਿਆ ਤੇਰੀ ਵਹੁਟੀ ਨੇ
ਪਰੌਂਠੇ ਖਾ ਲਏ
ਮੈਂ ਤਾਂ ਪਰਨਾ ਪਰਨਾ ਬੰਨਣ ਦਿਆ ਸੀ
ਖਾ ਲਿਆ ਉਹ ਕਹਿੰਦੀ ਮੈਨੂੰ ਤਾਂ ਭੁੱਖ ਲੱਗੀ ਆ।
ਮੈਂ ਨਹੀਂ ਖਾਦਾ
ਹਾਂ ਦੀ ਆਇਆ ਚੱਲੀ ਸੀ ਕੌਫੀ
ਖਾਧਾ ਹੁਣ ਤੂੰ ਕੌਫੀ ਵੀ ਆਪਦੀ ਡੋਲੀ ਆ ਜੇ ਪਰੌਂਠੇ ਨਹੀਂ ਮਿਲੇ ਤੇ।
ਨਹੀਂ ਡੋਲੀ ਆ ਲੈ ਹਾਂ ਵੇਲਾ ਗਲਾਸ ਦੇ ਵਿੱਚ ਵਿੱਚ ਗਲਾਸ ਦੇ ਵਿੱਚ ਵਿੱਚ ਰਹੀ ਆ।
ਨਹੀਂ ਜੇ ਪਰੌਂਠੇ ਨਹੀਂ ਮਿਲੇ ਤੇ ਹੁਣ ਕੌਫੀ ਵੀ ਡੋਲਣੀ ਆ।
ਨਹੀਂ ਜੋ ਜੋ ਮਿਲੇ ਉਹ ਸੋ ਰਾਜੀ ਜਾਵੇ।
ਆਹੋ ਘਰੇ ਜਾਏਗਾ ਤਾਂ ਤੈਨੂੰ ਪਰੌਂਠੇ ਮਿਲ ਜਾਣਗੇ।
ਤੁਹਾਨੂੰ ਵੇਖ ਲਾ ਖੇਤ 'ਚ ਬੈਠਿਆਂ ਨੂੰ ਕੌਫੀ ਜੁੜਦੀ ਲੈ ਕਿੱਡੀ ਵੱਡੀ ਗੱਲ ਆ ਕੌਫੀ ਕੀ ਪੀਂਦੇ ਆ।
ਤੁਹਾਡਾ ਦਾਣਾ ਪਾਣੀ ਸੀ ਤੁਸੀਂ ਇੱਥੇ ਤੱਕ ਆਏ।
ਹਾਂ ਨਾਲੇ ਇੱਥੇ ਬਹਿ ਕੇ ਤੁਸੀਂ ਅੱਜ
ਹਾਂ ਕੌਫੀ ਮੇਰੇ ਨਾਂ ਦੀ ਇੱਥੇ ਲਿਖੀ ਸੀ। ਮੇਰੇ ਨਾਂ ਦੀ ਕੌਫੀ ਲਿਖੀ ਸੀ ਇੱਥੇ।
ਇਹ ਇੰਨੀ ਵਧੀ ਪਈ ਸੀ।
ਵਧੀ ਪਈ ਡੋਲ ਦੇਣੀ।
ਇੰਨੀ ਵਧੀ ਪਈ ਸੀ
ਫਿਰ ਕੀ ਹੋ ਗਿਆ ਚਲੋ ਕਿਸੇ ਦੇ ਮੂੰਹ 'ਚ ਪੈ ਗਈ ਕਿਸੇ ਦੇ ਢਿੱਡ 'ਚ ਪੈ ਗਈ ਕਿਸੇ ਦੇ ਢਿੱਡ 'ਚ ਪੈ ਗਈ।
ਨਹੀਂ ਨਹੀਂ ਤੁਹਾਡੇ ਲਈ ਬਚਾ ਕੇ ਰੱਖੀ ਸੀ ਵੀਰੇ ਨਹੀਂ ਤੁਹਾਡੇ ਲਈ ਬਚਾਈ ਸੀ ਵੀਰੇ ਤੁਸੀਂ ਆ ਜਾਣਾ
ਸਾਨੂੰ ਪਤਾ ਸੀ ਤੁਸੀਂ ਇੱਥੇ ਪਧਾਰੋਗੇ ਇਸ ਲਈ ਅਸੀਂ ਬਚਾ ਕੇ ਰੱਖੀ ਸੀ।
ਸਾਨੂੰ ਪਤਾ ਸੀ ਆਹ ਘਰੇ ਜਾਣ ਵਾਲਾ ਵਾ। ਇਹਨੇ ਉਧਰਲੀ ਮੋਟਰ ਤੋਂ ਇਹਨੇ ਕਹਿਣਾ ਵੀ ਮੈਂ ਜਾਨਾ ਵਾਂ ਗੁੱਗੂ ਉੱਥੇ ਕੀ ਕਰਦਾ? ਤੇ ਭਲਾ ਕੋ ਗੁੱਗੂ ਕੋਲੇ ਪਹੁੰਚਿਆ ਕਿ ਨਹੀਂ ਪਹੁੰਚਿਆ ਤੇ ਅੱਗੋਂ ਇਹ ਕੀ ਪਤਾ ਸੀ ਵੀ ਸਾਰੀਆਂ ਹੀ ਆਣ ਕੇ ਬੈਠੀਆਂ ਹੈਂ? ਆਏ ਤੇ ਗੁੱਗੂ ਤੇ ਛਾਪਾ ਮਾਰਨ ਤੇ ਵੱਜ ਸਾਡੇ ਤੇ ਗਿਆ ਵਾ।
ਝੋਨਾ ਫਲਾ
ਝੋਨਾ ਵੱਡੇ ਕਾਲਿਆਂ ਨੇ ਕਣਕ ਬੀਜਣ ਮਾਰਿਆਂ ਨੇ ਸਾਰੇ ਵੜਾਤਾ ਥੋੜਾ ਜਿਹਾ ਤੇ। ਉਹਨਾਂ ਨੇ ਬਾਲਿਆ ਉਹ ਕਹਿੰਦੇ ਵੀਰ ਫਿਰ ਬਹਿ ਜਾਓ ਹੁਣ। ਮੈਂ ਕਿਹਾ ਕੋਈ ਨਹੀਂ ਵੀਰ 6 ਮਹੀਨੇ ਅੱਗੇ ਬੈਠੇ ਹੀ ਹੁਣ ਬਹਿ ਜਾਂਦੇ ਉਹਦੇ ਫਿਰ ਕੀ ਗੱਲ ਏ।
ਸਾਰਾ ਸਵਾਦ ਮਾਰਤਾ ਦੋਵੇਂ ਜੀ ਰੇਸ ਹੀ ਦੇਈ ਜਾਂਦੇ ਉਦੋਂ ਦੇ ਅਜੇ।
ਵੇਖ ਲਾ
ਓਏ ਪਿਆ ਹੋਇਆ ਆ ਤੂੰ ਪਿਆ ਆ ਮੈਂ ਸਿੱਧਾ ਕਰ
ਆ ਪਰਲੇ ਪਾਸੇ ਦੀ ਆ ਪਰਲੇ ਪਾਸੇ ਦੀ ਜਾ ਕੇ ਕੱਢ ਲੈ ਪਰਲੇ ਪਾਸੇ
ਜਿਹੜੇ ਨੂੰ ਕੰਮ ਲਾਇਆ ਸੀ ਉਹਨੂੰ ਵਿਚਾਰੇ ਨੂੰ ਥੱਲੇ ਤੋਰ ਕੇ ਇੱਧਰ ਤੋਰਤਾ ਆ ਇਹ ਤੁਰਿਆ ਆ ਰਿਹਾ ਤੇ ਉਹ ਦੋਵੇਂ ਜੀ ਵੇਖ
ਉਹਨਾਂ ਦਾ ਲੜ ਲੜਈਆ ਚੱਲੀ ਜਾਂਦਾ ਟਰੈਕਟਰ ਤੇ
ਉਹ ਨਿੱਕਾ ਐਵੇਂ ਹੀ ਰੌਲਾ ਪਾਈ ਜਾਂਦਾ ਇੱਧਰੋਂ ਦੀ ਬਣਾ ਵੀਡੀਓ ਉੱਧਰ ਦੀ ਇਹ ਰੀਲ ਦੇ ਚੱਕਰ 'ਚ ਇਹਨਾਂ ਨੇ ਪੈਲੀ ਵਾਹ ਦੇਣੀ ਲੱਗਦਾ।
ਬੰਨਾ ਛੱਡਤਾ ਉਹਨਾਂ ਨੇ ਹੁਣ
ਬੰਨਾ ਛੱਡਤਾ ਲੈ ਦੱਸ ਦੁਬਾਰਾ ਫੇਰ ਜਾਣਾ ਪਊ ਗੁੱਗੂ ਨੂੰ।
ਉਹ ਸਿੱਧਾ ਹੀ ਲਾਈ ਜਾਂਦੇ ਕਿਤੇ ਅਗਲੇ
ਆ ਅਗਲੇ ਅਗਲੇ ਖੇਚੜਾ ਵਾੜਦੀ।
ਹਾਂ ਰੋਕਦੇ ਰੋਕਦੇ ਕਹਿੰਦਾ ਉਹਨੂੰ ਬੰਨੇ ਬੰਨੇ ਤੇ ਚਲਾਉਣਾ ਆਉਂਦਾ ਵਾ। ਵਿਚਾਲੇ ਨਹੀਂ ਚਲਾਉਣਾ ਆਉਂਦਾ ਲੈ ਵਿਚਾਲੇ ਸੌਖਾ ਕਿ ਬੰਨੇ ਤੇ ਸੌਖਾ?
ਨਹੀਂ ਵਿਚਾਲੇ ਸੌਖਾ ਹੁੰਦਾ ਕਿ ਬੰਨੇ
ਲੈ ਟਾਇਰਾਂ ਤੇ ਘਸਾਈ ਜਾਂਦੇ। ਥੱਲੇ ਤਾਂ ਲਾ ਲਓ ਉਹਨਾਂ ਨੂੰ ਵਗੀ ਤਾਂ ਜਾਵੇ ਮਗਰ।
ਹਾਂ
ਲੈ ਦੋਵੇਂ ਜੀ ਇੱਕੋ ਜੇ। ਲੈ ਉਹ ਕਹਿੰਦਾ ਐਨੂੰ ਮੋੜ ਉਹਨੂੰ ਕਿਹੜਾ ਦੇਖਦਾ ਨਹੀਂ ਪਿਆ?
ਓਏ ਉੱਤੇ ਕੀ ਗੇੜੇ ਖਵਾਈ ਜਾਂਦੇ ਉੱਤੇ ਕੀ ਗੇੜੇ ਕਢਾਈ ਜਾਂਦੇ
ਆਓ
ਉਹਨੂੰ ਕਹਿੰਦੇ ਰੀਲ ਬਣਾ ਬਣਾ ਰੀਲ ਇਹਨਾਂ ਦੀ।
ਅੱਜ ਤਾਂ ਬਣੋਗੇ ਤੇ
ਗਿੰਦਰ ਅੱਕਿਆ ਵਿਆ ਇਹ ਵਾਹਨ ਚ ਤੁਰ ਤੁਰ ਕੇ।
ਉਹ ਇੰਜ ਥੱਕਿਆ ਪਿਆ ਪਹਿਲਾਂ ਤਿੰਨ ਗੇੜੇ ਤੇ ਉਹਨੂੰ ਗੱਡੀ ਤੇ ਲਵਾ ਤੇ ਇੱਧਰ। ਹੁਣ ਰਹਿੰਦਾ ਖੁੰਦਾ ਉਹਨੂੰ ਵਾਹਣ ਚ ਭਜਾਈ ਫਿਰਦੇ ਆ
ਲੈ
ਕਿਆ ਏ
ਇੱਕ ਉਹ ਤਰੇਲ ਤੋਂ ਘੜੀ ਘੜੀ ਆਪਦਾ ਪਜਾਮਾ ਜਿਹਾ ਚੁੱਕਦਾ ਵੀ ਮੇਰਾ ਪਜਾਮਾ ਨਾ ਲਿਬੜ ਜੇ।
ਥੱਲੇ ਤਾਂ ਲੱਗਾ ਨੀ ਉਹ।
ਉਹ ਤਾਂ ਲਿਬੜਨਾ ਹੀ ਆ ਉਹ ਹੀ ਉਵੇਂ ਹੀ ਲਈ ਫਿਰਦੇ ਆ ਵੇਲਾ ਕਿੰਨਾ ਥਾਂ ਪਿੱਛੇ ਛੱਡਤਾ।
ਹਾਂ ਵੇਖ ਲੈ
ਉਵੇਂ ਲਈ ਫਿਰਦੇ ਆ।
ਨਹੀਂ ਵੀ ਬੈਕ ਕਰਕੇ ਗੁੱਠ ਚਲਾਉਂਦੇ।
ਵੇ ਇਹਨੂੰ ਥੱਲੇ ਲਾ ਦੋ।
ਬੈਕ ਲੈ ਜਾਊਗਾ ਉਹਨਾਂ ਨੂੰ।
ਇਹ ਗਿਆ ਗਿਆ ਬੈਕ। ਗਿਆ ਗਿਆ।
ਆਹ ਵੇਖ ਲਓ ਜੀ ਸਾਡੇ ਜੀ।
ਨਹੀਂ ਤੇ ਲਿਫਟ ਤੇ ਚੱਕੀ ਨਹੀਂ ਉਵੇਂ ਘੜੀਸੀ ਜਾਂਦੇ ਆ।
ਨਹੀਂ ਚੱਕੀ ਆ ਥੋੜੀ ਥੋੜੀ ਚੱਕੀ ਆ।
ਚੱਕਿਆ ਆ ਅੰਮੀ।
ਨਹੀਂ ਫੁੱਲ ਨਹੀਂ ਚੱਕੀ ਅਜੇ ਵੀ
ਹਾਂ।
ਫੁੱਲ ਨਹੀਂ ਚੱਕੀ ਤੇ ਥੋੜੀ ਉਧਰ ਵੇਖੀ ਹੁਣ ਮਹਿੰਦੀ ਪੈ
ਹੁਣ ਫੁੱਲ ਥੋੜਾ ਜਿਹਾ ਹੋਇਆ।
ਲੈ ਹੁਣ ਰੱਖਤਾ ਚੱਕ ਹੁਣ ਸਿੱਧਾ ਜਾਣਗੇ।
ਨਾ ਚੌਰਸ।
ਹਾਂ। ਹੁਣ ਵੇਖੀ ਨੀ ਗੁੱਗੂ।
ਉਹ ਦੂਜਾ ਤੇਲ ਖਾ ਗਿਆ ਹੋਣਾ ਗੇੜੇ ਦਾ।
ਚੱਲ।
ਇੱਧਰ ਦੀ ਤਾਰਿਆ ਇਹ।
ਇੱਧਰ ਤਾਰਿਆ
ਇਹ ਆਹ ਚੱਕ
ਹਾਂ
ਹਾਂ ਇੱਧਰ ਦੀ ਤਾਰਿਆ
ਮਾਰਿਆ ਠਾਂ।
ਉਹ ਚੱਕ।
ਤੇ
ਇੱਧਰ ਦੀ ਤਾਰਿਆ
ਵੇਖੀ ਹੁਣ ਵਗਦਾ।
ਚੜੂਗਾ ਚੜੂਗਾ ਤੇ ਉੱਧਰ ਦੀ ਜਾ ਕੇ ਇੱਧਰ ਦੀ
harman ਵੀ ਵਿਚਾਰੀ ਮਨੋ ਮਨ ਤਾਂ ਕਹਿੰਦੀ ਹੋਊਗੀ ਕਿੱਥੇ ਮੈਂ ਨਾਂ ਲੈ ਲਿਆ ਰੀਲ ਬਣਾਉਣ ਦਾ।
ਇਹ ਕਿਤੇ ਮੈਂ
ਆਪਾਂ ਚੱਲਦੇ ਉਹਦੇ ਕੋਲ ਜਵੀ ਦਾ ਬੀਜ ਲੈਣ ਠੀਕ ਆ।
ਵੇਖੀ ਇਹ ਚਲੋ ਜੀ।
ਆ ਲਿਆਇਓ ਜੋ ਵੀ ਪੈਸੇ ਕਰਾਉਣੇ ਕਿੰਨੀ ਪਵਾ ਲਿਓ ਇਹ ਝਮੀਰ ਨਾਲ ਵੀ ਪਵਾ ਲਿਓ ਉਹ ਵਿੱਚੋਂ ਹੀ ਆਪਾਂ ਛੱਟਾ ਦੇ ਦੇਣਾ
ਇਹਨਾਂ ਨੇ ਵਾਹ ਦੇਣਾ ਉਹਦੀ ਰੀਲ ਬਣਨੀ ਨਹੀਂ ਵੇਖੀ ਹੁਣ।
ਵੇਖੀ ਗਿੱਦਰ ਵੇਖੀ ਭਾਬੀ ਭਾਬੀ।
ਉਹ ਵੇਖ ਉਹ ਸੈੱਟ ਕਰਨ ਦਿਆ ਉਹਦੀ ਝੁੰ- ਘੁੰਗੜ ਸੈੱਟ ਕਰਨ ਦਿਆ ਉਹਦਾ ਵੇਖ ਕਿਤੇ ਰੀਲਾਂ 'ਚ ਦੇਖਣਾ ਚਾਹੇ ਮੇਰੀ ਘਰ ਵਾਲੀ
ਹਾਂ ਹਾਂ ਗਿੱਦਰ ਗੁਰਵਿੰਦਰ ਵਿਚਾਰਾ।
ਉਧਰ ਵੇਖ।
ਨਹੀਂ ਹੁਣ ਬੰਨਾ ਵਾਹਤਾ ਹੁਣ ਬੰਦਾ ਵਾ।
ਹਾਂ।
ਉਹ ਵਾਟੀ ਵਾਹਤੀ ਲੈ ਉਹ ਜੂੰਗਰੇ ਵਾਟੀ ਲਾ ਡਾਤੀ
ਉਹ ਲੈ।
ਇਹਨਾਂ ਨੇ ਵਾਟੇ ਵਾਹ ਦੀ ਉਧਰ ਵੇਖ।
ਐ ਤੂੰ ਜ਼ਿਆਦਾ ਜ਼ੂਮ ਨਹੀਂ ਹੋਣਾ।
ਮੰਮੀ ਵਾਟੀ ਵਾਹਤੀ ਵੇਖ ਲਾ ਲੈ ਵੱਟ ਦੁਬਾਰਾ ਪਾਉਣੀ ਪੈਣੀ
ਤੇ ਹੁਣ ਵੱਟ ਫੇਰ ਦੁਬਾਰਾ ਪਾ ਲਈ
ਹਾਂ ਫਿਰ।
ਹੋਰ ਸਾਨੂੰ ਵੀ ਆਟਾ ਪਾ ਦਾਂਗੇ
ਨਹੀਂ ਤੇਰੇ ਲਈ ਤਾਂ ਦੂਹਰਾ ਕੰਮ ਵਧਾਤਾ।
ਹੋਰ ਅੱਗੇ ਦਰਸ਼ਨ ਹੋਣੀ ਮਰੇ ਮੱਝਾਂ ਚੋਦੇ ਇਹਨਾਂ ਨੇ ਕਹਿੰਦਾ ਵੱਟ ਦੋਹਰੀ ਹੈ।
ਇਹ ਵੱਟ ਕਿੱਧਰ ਗਈ?
ਡਾਤੀ ਵਾਟੀ ਡਾਤੀ ਉਹ ਵੀ ਕਹੀ ਜਾਂਦਾ ਵਾਟੀ ਡਾਤੀ
ਨਹੀਂ ਤਾਂ ਉਹ ਜਿਹੜਾ ਬੈਠਾ ਚੌੜਾ ਉੱਤੇ ਹੋ ਗਏ ਉਹਨੂੰ ਇਹ ਨਹੀਂ ਪਤਾ ਗਾ ਵੀ ਵੱਟ ਅਹ, ਉਰਾਂ ਬ- ਰੱਖਣਾ ਸੀ।
ਇਹਨੂੰ ਕਹਿੰਦੇ ਆ ਇਹਦੇ ਚ ਦੋਹਰਾ ਮਾਰ ਕੇ ਤੂੰ ਪਿੰਡ ਲਿਆ ਤੇ ਆਪਾਂ ਨਹੀਂ ਲੈ ਜਾ
ਵੇਖੀ ਹੁਣ ਸਾਰਾ ਪੱਤਰ ਕਰੂ। ਮੈਂ ਚੜਿਆ ਜਾਊਗਾ
ਚੱਲ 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 ਚੜਿਆ ਜਾਣਾ ਰੁਕ ਜਾ ਹੁਣ ਰੱਖੂਗੀ
ਉਹ ਜਾਂਦੇ ਕਿਤੇ ਸਟਾਰਟ ਤੇ ਬਹਿ ਕੇ ਸਿੱਧਾ ਹੀ ਨਾ ਨੱਪ ਲਿਆ ਆਪਾਂ ਵੇਂਹਦੇ ਰਹਿ ਜਾਈਏ ਕਿਤੇ।
ਭੱਜ ਜੇ ਖੱਲੀ ਖਾਨ
ਵੇਖੀ। ਹਾਏ ਮੰਮੀ ਕੀ ਬਣੂਗਾ?
ਪਤਾ ਉੱਠਣਾ ਹੈ
ਏ ਚੱਕ।
ਹੁਣ ਤਾਂ ਚੜ ਗਈ ਚੜ ਗਈ ਗੇਰ ਪਾ ਏ ਚੱਕ
ਹੁਣ ਤਾਂ ਚੜਿਆ ਜਾਣਾ।
ਚਲੋ।
ਚਲੋ ਵੀ ਪਹਿਲੇ ਹੀ ਨਾ ਗੇਅਰ ਪਾ ਦੀ ਪੀੜੀ ਪੂੜੀ ਥੱਲੇ ਦੇ ਦੇ।
ਚੱਲ ਟਿਕਣਾ ਪਊ ਕਿਤੇ ਬੈ ਸੀਟ ਤੇ
ਨਾ ਹੀ ਕਿਤੇ ਗੇਅਰ ਪਾ ਕੇ ਛੂ ਕਰਦੀ ਹੋਵੇ।
ਉਹ ਬ੍ਰੇਕ ਤੋਂ ਪੈਰ ਤੇ ਗੇਅਰ ਪਾ ਦੇ ਕਲੱਚ ਨੱਪ ਪਹਿਲਾਂ ਪੰਗਾ ਨੱਪਿਆ ਹੋਇਆ ਮੈਂ ਤੂੰ ਪਹਿਲਾਂ ਗੇਅਰ ਪਾ ਦੇ ਦੂਰ ਹੋ ਮਾੜਾ ਯਾਰ ਤੂੰ ਕੱਢੀ ਕਲਿੱਪ ਪਹਿਲਾਂ ਗੇਅਰ ਪਾ
ਜਾ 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 ਲੈ ਗਈ ਲੈ ਗਈ ਲੈ ਗਈ।
ਲੈ ਗਈ ਲੈ ਗਈ
ਲੈ ਗਈ ਲੈ ਗਈ ਲੱਖੋ।
ਲੈ ਗਈ ਨਹੀਂ ਠੀਕ ਹੈ ਓਕੇ ਆ।
ਹਾਂ।
ਲੈ ਗਈ। ਹੋਵੇ ਕਈ ਪਿਆ ਮੋੜਾ ਤੇ ਕਾਜ ਮੁੜਿਆ ਕਰ ਜੇ ਮੇਰੇ ਮੋੜਾ ਅੱਧੀ ਲੱਗੀ ਪੜ ਲੈ ਤਾਂ ਅੱਗੇ ਨਹੀਂ ਪੜਦੇ ਤਾਂ ਮਾਰ।
ਤੇਈ ਪੰਪ।